ਆਪੁਰਖ ਪਰਮੋਹਮਾਤ ਜੀ ਜੈ ਜੀ ਮੋਰ ਗਤਾਂ ਮੋਰ ਅਭੀ ਸਤਿ ਸ਼੍ਰੀ ਅਕਾਲ ਅੱਜ 1984 ਦੇ ਕਤਲੇਆਮ ਪੀੜਤ ਪਰਿਵਾਰ ਮੋਨਾਦੀਆ ਬਦਵਾਵਾ ਬੀਬੀਆਂ ਤੇ 1984 ਦੇ ਕਤਲੇਆਮ ਪੀੜਤ ਪਰਿਵਾਰ ਸ੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਵਿੱਚ ਵਿਖੇ ਨਤਮਸਤਕ ਹੋਣ ਲਈ ਅਸੀਂ ਇੱਥੇ ਆਏ ਆਂ ਪਰਿਵਾਰ ਇਹ ਉਹ ਪਰਿਵਾਰ ਨੇ ਜਿਨ੍ਹਾਂ ਦੇ 1984 ਦੇ ਕਤਲੇਆਮ ਦੌਰਾਨ ਸਾਡੇ ਭੈਣਾ ਦਾ ਸਵਾਗੋ ਜਾਰ ਦਿੱਤੇ ਗਏ ਸਨ ਗੱਲਾਂ ਵਿੱਚ ਟਹਿਰ ਪਾਕਿਸਤਾਨੀ ਕੇ ਸਨ ਉਹ ਬੇਦਫਾਮ ਭੈਣਾ ਨੇ ਮੇਰੀਆਂ ਬੈਠੀਆਂ ਨੇ ਜਿਨ੍ਹਾਂ ਦੇ ਇੱਕ ਇੱਕ ਪਰਿਵਾਰ ਵਿੱਚੋਂ ਪੰਜ ਪੰਜ 6 6 ਸੇ ਦੀਆਂ ਦਾ ਕਤਲੇਆਮ ਕੀਤਾ ਗਿਆ ਸੀ ਉਹ ਪਰਿਵਾਰਾਂ ਚ ਅਸੀਂ ਦਰਬਾਰ ਸਾਹਿਬ ਆਏ ਆ 1 ਜੂਨ ਨੂੰ ਜਿਹੜੇ ਪੰਜਾਬ ਵਿੱਚ ਇਲੈਕਸ਼ਨ ਹੋ ਰਹੀ ਹੈ ਅਸੀਂ ਪੰਜਾਬ ਵਸਿਆ ਨੂੰ ਗੁਰਨਾਨਕ ਨਾਮ ਲੈਵਾਂ ਨੂੰ ਇਹ ਬੇਨਤੀ ਕਰਨੇ ਆ ਕਿ 1 ਜੂਨ ਨੂੰ 인ਦਰਾ ਗਾਂਧੀ ਨੇ ਪੰਜਾਬ ਵਿੱਚ ਕਫੂ ਲਗਾ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਮੰਦਰ ਸਾਹਿਬ ਤੇ 37 ਔਰ ਗੁਰਤਾਮ ਜਿਹੜੇ ਸਨ ਪੰਜਾਬ ਦੇ ਵਿੱਚ ਇਤਿਹਾਸਕ ਗੁਰਤਾਮਾਂ ਤੇ ਟੈਂਕਾਂ ਤੋਪਾਂ ਦੇ ਨਾਲ ਹਮਲੇ ਕਰਕੇ ਸਿੱਖ ਕੌਮ ਨੂੰ ਖਤਮ ਕਰਨ ਵਾਸਤੇ ਗੁਰਤਾਮਾਂ ਨੂੰ ਟਾਈਟਰੀ ਕੀਤਾ ਗਿਆ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲੇ ਕੀਤੇ ਗਏ ਸ੍ਰੀ ਹਰਮੰਦਰ ਸਾਹਿਬ ਤੇ ਗੁਣੀਆਂ ਚਲੀਆਂ ਗਈਆਂ ਸਾਡੇ ਗੁਰੂ ਗਰੰਥ ਸਾਹਿਬ ਜੀ ਨੂੰ ਵੀ ਗੋਲੀਆਂ ਲੱਗੀਆਂ ਸਾਡੇ ਗੁਰੂ ਗਰੰਥ ਸਾਹਿਬ ਸ਼ਹੀਦ ਕੀਤਾ ਗਿਆ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਗੁਰਪੁਰਬ ਸੀ ਹਜ਼ਾਰਾਂ ਹੀ ਸੰਗਤਾਂ ਇੱਥੇ ਨਤਮਸਤਕ ਹੋਣ ਲਈ ਗੁਰਪੁਰਬ ਮਨਾਉਣ ਵਾਸਤੇ ਸ੍ਰੀ ਹਰਮੰਦਰ ਸਾਹਿਬ ਆਇਆ ਹਾਂ ਅਸਾਂ ਸਾਡੀਆਂ ਉਹ ਪਹਿਨਾ ਵੀਰਾਂ ਨੂੰ ਬਜ਼ੁਰਗਾਂ ਨੂੰ ਪਚੰਗੀਆਂ ਨੂੰ ਬੱਚਿਆਂ ਨੂੰ ਟੈਂਕਾਂ ਤੋਂ ਪਰਾਂ ਦਾ ਇੱਥੇ ਉਡਾ ਦਿੱਤਾ ਗਿਆ ਗੋਲੀਆਂ ਮਾਰੀਆਂ ਗਈਆਂ ਇਹ ਸਾਰਾ ਕੁਝ ਇੰਦਰਾ ਗਾਂਧੀ ਨੇ ਕਰਵਾਇਆ ਸਿੱਖਾਂ ਨੂੰ ਸਿੱਖੀ ਨੂੰ ਖਤਮ ਕਰਨ ਵਾਸਤੇ ਸਾਡੇ ਗੁਰਤਮਾਂ ਨੂੰ ਬਹੁਤ ਵੱਡੇ ਨੁਕਸਾਨ ਪਹੁੰਚਾਏ ਗਏ ਅਕਾਲ ਤਖਤ ਸਾਹਿਬ ਨੂੰ ਟਹਿਟੇਰੀ ਕਰ ਦਿੱਤਾ ਗਿਆ ਹਰਿਮੰਦਰ ਸਾਹਿਬ ਤੋਂ ਵੀ ਗੋਲੀਆਂ ਚੱਲੀਆਂ ਗਈਆਂ ਗੁਰੂ ਕਰਨ ਸਾਹਿਬ ਸ਼ਹੀਦ ਕੀਤੇ ਗਏ ਉਸ ਤੋਂ ਬਾਅਦ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਜੋ ਕੁਝ Rajiv Gandhi ਨੇ ਦਿੱਲੀ ਦੇ ਵਿੱਚ 3 ਦਿਨ 3 ਰਾਤਾਂ 10000 ਸਿੱਖਾਂ ਦਾ ਕਤਲਿਆ ਦਿੱਲੀ, ਕਾਂਗਪੂਰ, ਬੁਖਾਰੋ ਹਿੰਦੁਸਤਾਨ ਦੇ ਬਖਵਖ ਸੁਭਾਚ ਅਰਜੀਵ ਗਾਂਧੀ ਨੇ ਨਾਰਾ ਦਿੱਤਾ ਜਦ ਕੋਈ ਬੜਾ ਪੇੜ ਘਰਦਾ ਹੈ ਧਰਤੀ ਹਿੱਲਦੀ ਹੈ ਖੂਨ ਦਾ ਬਸਲਾ ਖੂਨ ਉਹਨੇ ਜਿਹੜੇ ਆਪਣੇ ਸਲਾਹਕਾਰ ਸਨ ਜਿਹੜੇ ਗਾਂਧੀ ਪਰਿਵਾਰ ਦੇ ਨੇੜੇ ਸਨ ਜਗਦੀਸ਼ ਟੈਕਲਰ ਸੱਜਨ ਕੁਮਾਰ ਕਮਲਨਾਥ ਅਜੇ ਮਾਕਨ ਹੋਰ ਸੈਂਕੜੇ ਜਿਹੜੇ ਪੁਲਿਸ ਦੇ ਸਾਬਕਾ ਜਿਹੜੇ ਆਗੂ ਸਨ ਉਹਨਾਂ ਨੇ ਡਿਊਟੀਆਂ ਲਗਾ ਕੇ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕਰਵਾਇਆ ਗਿਆ ਅੱਜ ਖਾਲਸਾ ਜੀ 40 ਸਾਲ ਹੋ ਗਏ ਮੈਂ ਪੰਜਾਬ ਦੇ ਪੰਜਾਬ ਵਸਿਆਂ ਨੂੰ ਜਿਹੜੇ ਗੁਰਨਾਨਕ ਨਾਮ ਲੈਵਾਨੇ ਜਿਹੜੇ ਸਵੇਰੇ ਜਪਜੀ ਸਾਹਿਬ ਦਾ ਪਾਠ ਕਰਦੇ ਨੇ ਜਿਹੜੇ ਅੰਮ੍ਰਿਤਧਾਰੀ ਸਿੰਘ ਨੇ ਜਿਹੜੇ ਸਤਨਾਮ ਵਾਜੂ ਤੋਂ ਸਵੇਰੇ ਜਾਪ ਕਰਦੇ ਨੇ ਮੇਰੀ ਉਹਨਾਂ ਦੇ ਚਰਨਾਂ ਵਿੱਚ ਪੰਜਾਬ ਅਛੇ ਦੇ ਚਰਨਾਂ ਵਿੱਚ ਬੇਨਤੀ ਹੈ ਜੋ ਕਾਂ ਗਾਂਧੀ ਪਰਿਵਾਰ ਨੇ ਸਿੱਖਾਂ ਦੇ ਨਾਲ ਕੀਤਾ ਹੈ ਜਿੰਨਾ ਵੱਡਾ ਨੁਕਸਾਨ ਪੰਜਾਬ ਦਾ ਪੰਜਾਬੀਅਤ ਦਾ ਜੋ ਗਾਂਧੀ ਪਰਿਵਾਰ ਨੇ ਕੀਤਾ ਹੈ ਮੈਂ ਇਸ ਮਨਸਰ ਦੇ ਇਤਿਹਾਸ ਦਾ ਗਵਾਹ ਕੋਈ ਨਹੀਂ ਕਰ ਸਕਦਾ ਸਾਨੂੰ ਭੁੱਲ ਨਹੀਂ ਚਾਹੀਦਾ 1 ਜੂਨ ਨੂੰ ਆਪਾਂ ਸਾਰੇ ਸਵੇਰੇ ਉੱਠ ਕੇ ਅੰਤਰ ਧਿਆਨ ਉਹੇ ਇਕਾਲ ਤੱਕ ਸਾਬਾ ਲਪਰਾ ਮੁਖ ਕਰਕੇ ਸਵੇਰੇ ਜਪਜੀ ਸਾਹਿਬ ਦਾ ਪਾਠ ਕਰੋ ਪਹਿਲੀ ਪੂਰੀ ਦਾ ਪਾਠ ਕਰੋ ਇਹ ਜਿਹੜੇ 13 ਇਥੇ ਕਾਂਗਰਸੀ ਜਿਹੜੇ ਦਰੰਦੇ ਖੜੇ ਨੇ ਜਿਹੜੇ ਮੈਂਬਰ ਪਾਰਲੀਮੈਂਟ ਖੜੇ ਨੇ ਇਹ ਮੈਂ ਸਮਝਦਾ ਇੱਕ ਕੌਮ ਦੇ ਗਦਾਰ ਨੇ ਜਿਨ੍ਹਾਂ ਨੂੰ ਸਿੱਖੀ ਨਾਲ ਪਿਆਰ ਨਹੀਂ ਮੈਂ ਸਮਝਦਾ ਇਹ ਸਵੇਰੇ ਜਪਜੀ ਸਾਹਿਬ ਦਾ ਪਾਠ ਨਹੀਂ ਕਰਦੇ ਇਹਨਾਂ ਨੂੰ ਲੰੰਤੇ ਹਨ ਕਾਂਗਰਸੀ ਲੀਡਰਾਂ ਨੂੰ ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਉਹ ਗਾਂਧੀ ਪਰਿਵਾਰ ਜਿਨ੍ਹਾਂ ਨੇ ਸਾਡਾ ਸਾਡੇ ਗੁਰਤਾਮ ਅਕਾਲਤਖਸਰ ਨੂੰ ਟਹਿੜੇ ਦੀ ਕੀਤਾ ਹੋਵੇ ਟੈਂਕਾ ਤੋਪਾ ਦੇ ਨਾਲ ਹਰਮੰਦਰ ਸਾਹਿਬ ਦੇ ਗੁਲੇਸ਼ ਲੀਆਂ ਹੋਣ ਸਾਡੇ ਹਜ਼ਾਰਾਂ ਸਿੱਖਾਂ ਦਾ 84 ਕਤਲੇਆਮ ਹੋਇਆ ਹੋਵੇ ਹਰਮੰਦਰ ਸਾਹਿਬ ਦੇ ਵਿੱਚ ਨੂੰ ਲਾਲ ਕਰ ਦਿੱਤਾ ਗਿਆ ਐਨੇ ਸ਼ੇਦੀਆਂ ਸਾਡੀਆਂ ਹੋਈਆਂ ਨੇ ਹਰਮੰਦਰ ਸਾਹਿਬ ਦੇ ਵਿੱਚ ਆਜ ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਤੇ ਉਹਨਾਂ ਨੂੰ ਇਥੋਂ ਜਿੱਤਾਨੇ ਹ ਇਸੇ ਕੌਮ ਵਾਸਤੇ ਜਿਹੜੇ ਪਹਿਲਾਂ ਵੀ ਜਿੱਤੇ ਰਬਾਤ ਬੜੀ ਸ਼ਰਮ ਦੀ ਗੱਲ ਸੀ ਸਮਾਂ ਨੇ ਜਿਹੜਾ ਅਸਲੀ ਸਿੱਖ ਹੈ ਉਹ ਅਨਤਰਤਨ ਨੂੰ ਇੱਕ ਜੂ ਨੂੰ ਕਾਂਗਰਸ ਦਾ ਬਾਈਕਾਟ ਕਰੋ ਤੇ ਇਹਨਾਂ ਨੂੰ ਬਿਲਕੁਲ ਵੋਟਾਂ ਨਾ ਪਾਓ ਤੇ ਆਪਰੇ ਪਰਸ ਦੀ ਗੱਲ ਕਰੀਏ ਆਪਾਂ ਪੰਜਾਬ ਦੀ ਗੱਲ ਕਰੀਏ ਆਪਣੇ ਪੰਜਾਬੀ ਦੀ ਗੱਲ ਕਰੀਏ ਆਪਣੇ ਜਿਹੜੀ ਪੰਜਾਬ ਮਾਂ ਆਪਣੀ ਪੰਜਾਬ ਦੀ ਪਾਰਟੀ ਦੀ ਗੱਲ ਕਰੀਏ ਆਪਾਂ ਜਿਹਨੇ ਸਾਨੂੰ ਬਚਾਣਾ ਜਿਹਨੇ ਪਥਰੂ ਬਚਾਣਾ ਜਿਹਨੇ ਪਥਰ ਦੀ ਵਹੀ ਕਰਨੀ ਹੈ ਤੇ ਗੁਰਦੀਪ ਕੌਰ ਦੀ ਸਾਡੇ ਜਿਹੜੇ ਇਹਨਾਂ ਦੇ ਸਾਡੇ ਸਟਰੀਮਿੰਗ ਦੇ ਪ੍ਰਧਾਨ ਇਹਨਾਂ ਦੇ ਦੋ ਜਿਹੋੜਾ ਦਾ ਕਤਲਿਆ ਹੋਇਆ ਸੀ ਦਿੱਲੀ ਵਿੱਚ ਅਗਲੀ ਗੱਲ ਇਹ ਵੀ ਬੀਬੀ ਦੱਸਣਗੇ ਮੈਂ ਇਹ ਦੱਸਣਾ ਚਾਹਨਾ ਜਦੋਂ ਰਜੀਵ ਗਾਂਧੀ ਨੇ ਕਤਲੇਆਮ ਕਰਵਾਇਆ ਸੀ 1985 ਦੇ ਵਿੱਚ ਉਸ ਵੇਲੇ ਉਹਨੂੰ 475 ਸੀਟਾਂ ਮਿਲੀਆਂ ਸਨ ਸਾਰਾ ਹਿੰਦੁਸਤਾਨ ਇੱਕ ਪਾਸੇ ਹੋ ਗਿਆ ਸੀ ਤੇ ਸਿੱਖਾਂ ਨੂੰ ਗਦਰ ਵਖਬਦੀ ਅਤਵਾਦੀ ਖਾਲਸਾ ਦੇ ਨਾਂ ਦੇ ਲੋਕ ਸਾਨੂੰ ਤਾਂ ਨੇ ਮਾਰਦੇ ਸਨ ਮਨੂੰ ਯਾਦ ਹੈ ਮੈਂ ਛੋਟਾ ਹੁੰਦਾ ਸੀ ਮੇਰੀ 24 ਸਾਲ ਦੀ ਉਮਰ ਸੀ ਸਾਨੂੰ ਕਿਹਾ ਉਹ ਖਾਲਸਾ ਆ ਰਿਹਾ ਹੈ ਖਾਲਿਸਤਾਨੀ ਆ ਰਹਾ ਹੈ ਉਹ ਗਦਰ ਆ ਰਹੇ ਹਾਂ ਸਾਡੇ ਸਾਨੂੰ ਇਸ ਕਰਕੇ ਸਾਨੂੰ ਅਤਵਾਦੀ ਕਿਹਾ ਜਾਂਦਾ ਸੀ ਉਸ ਵਕਤ ਤੇ ਸਾਡੇ ਸਿੱਖਾਂ ਨੂੰ ਚਾਹੀਦਾ ਹੈ ਜੇ ਆਪਣੀ ਟਾਈ ਕਰੋੜ ਤੇਨ ਕਰੋੜ ਦੀ ਆਬਾਦੀ ਹੈ ਅਸੀਂ ਵੇਖ ਜੁਟ ਹੋਈਏ ਇਹਨਾਂ ਕਾਂਗਰਸੀ ਦਾ ਬਾਈਕਟ ਕਰਕੇ ਸਾਨੂੰ ਸ਼ਰਮ ਆਣੀ ਚਾਹੀਦੀ ਹੈ ਕਿ ਸਾਡੇ ਰਮੰਦਰ ਸਾਹਿਬ ਤੇ ਗੁਲੀਆਂ ਚੱਲੀਆਂ ਹੋਣ ਸ੍ਰੀ ਅਕਾਲ ਤਖਤ ਸਾਹਿਬ ਟਹਿਟੇ ਦੀ ਕੀਤਾ ਹੋਏ ਸਾਡੇ 37 ਗੁਰਤਮਤ ਹਮਲੇ ਕੀਤੇ ਹੋਣ ਸਾਡਾ ਤੋਸਾਖਾਨਾ ਲੁੱਟ ਲਿਆ ਗਿਆ ਹੋਵੇ ਸਾਡੇ ਹੀਰੇ ਜਵਾਰਤ ਐਸ.ਆਈ.ਪੀ.ਐਸ. ਨੇ ਸਾਰਾ ਕੁਝ ਲੁੱਟ ਕੇ ਲੈ ਗਈ ਹੋਵੇ ਐਸ.ਆਪਰੇ ਸ਼੍ਰੋਮੀ ਕਮੇਟੀ ਨੇ ਆਸਤਾ ਕੋ ਭਾਰਤੀ ਫੌਜ ਨੂੰ ਵਾਪਸ ਨਹੀਂ ਕੀਤੇ ਗਏ ਤੇ ਇਹਦੇ ਸਿੱਖਾਂ ਨੂੰ ਚਾਹੀਦਾ ਕਿ ਆਪਣੀ ਹੋਂਦ ਬਚਾਣੀ ਹੈ ਕਿ ਨਹੀਂ ਬਚਾਣੀ ਸਾਡੇ ਜਿਹੜੇ ਨੇ ਤੁਸੀਂ ਐਸਪੀਸੀ ਤੋੜ ਦਿੱਤੀ ਕਿ ਹਰਿਆਣਾ ਵਿੱਚ ਅਧੀ ਚਲੀ ਗਈ ਜੋ ਉਸ ਕੀਤਾ ਨਾ ਨਾ ਦਿੱਲੀ ਕਮੇਟੀ ਬਖਰੀ ਬਣ ਗਈ ਪਟਨਾ ਕਮੇਟੀ ਬਖਰੀ ਬਣ ਗਈ ਸਿੱਖਾਂ ਦੇ ਨਾਲ ਰਹਿ ਕੀ ਗਿਆ ਸਿੱਖਾ ਕੋ ਜੇ ਆਪਾਂ ਇਹ ਵੀ ਸਾਰਾ ਕੁਝ ਗੁਆਨਾ ਤੇ ਫਿਰ ਆਪਾਂ ਪੋਟਾ ਪਾਵਾਂਗੇ ਜੇ ਸਿੱਖੀ ਨੂੰ ਬਚਾਣਾ ਸਿੱਖੀ ਸਿਰੂਰ ਬਚਾਣਾ ਤਾਂ ਆਪਾਂ ਨੂੰ ਕਾਂਗਰਸ ਨੂੰ ਬਾਈਕਾਟ ਕਰਨਾ ਪਏਗਾ ਪਿੰਡਾਂ ਵਿੱਚ ਸ਼ਹਿਰਾਂ ਵਿੱਚ ਹਰ ਹਰ ਇੱਕ ਪੰਜਾਬੀ ਜਿਹੜਾ ਗੁਰਨਾਨਕ ਨਾਮ ਲੈਵੇ ਉਹਦਾ ਬਾਈਕਾਟ ਕਰਾਂਗੇ ਤਾਂ ਹੀ ਸਿੱਖ ਕੌਮ ਬਚੇਗੀ ਸਾਡੀ ਤੇ ਹੱਥ ਜੋੜ ਕੇ ਨਿਮਰਤਾ ਸਹਿ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਮੇਰੇ ਮਾਈ ਪਾਈ ਪੁੱਤਾਂ ਜਿਹੜੇ ਸਾਡੇ ਸ਼ਹਿਰੀ ਨੇ ਪਿੰਡਾਂ ਦੇ ਨੇ ਜਿਹੜੇ ਮੇਰੇ ਨਾਮ ਜਿਹੜੇ ਗੁਰਦਾਨਗ ਨਾਮ ਲਿਆਵਨ ਜਿਹੜੇ ਸਵੇਰੇ ਜਪਜੀ ਸਾਹਿਬ ਦਾ ਪਾਠ ਕਰਦੇ ਨੇ ਜਿਹੜੇ ਪਹਿਲੀ ਪੂਰੀ ਦਾ ਪਾਠ ਕਰਦੇ ਨੇ ਉਹ ਮੈਂ ਸਮਝਦਾ ਕਿ ਵੋਟਾਂ ਨਹੀਂ ਪਾਣਗੇ ਨਾ ਕਾਂਗਰਸ ਜੋ ਸਾਡਾ ਨੇ 84 ਦੇ ਵਿੱਚ ਕੀਤਾ। ਭਾਜਪਾ ਬਾਰੇ ਦੇਖੋ ਭਾਜਪਾ ਨੇ ਦੇਖੋ ਕੋਲਾ ਬੋਤਨਾ ਜੇ ਇੱਕ ਸੱਜਣ ਮੋਦੀ ਸਾਹਿਬ ਨੇ ਵਾਦਾ ਕੀਤਾ ਸੀ ਕਿ ਜੇ ਮੇਰੀ ਸਰਕਾਰ ਬਣ ਗਈ ਜਿਹੜੇ 84 ਦੇ ਕਾਤਲ ਨੇ ਸਜ਼ਾ ਮਦਾਂਗੇ। ਲੇਕਿਨ ਸਜਾਵਾਂ ਸਭ ਨੂੰ ਨਹੀਂ ਦਿੱਤੀਆਂ ਗਈਆਂ ਇੱਕੋ ਇੱਕ ਸੱਜਣ ਕੁਮਾਰ ਹੈ ਉਹਨੂੰ ਉਮਰ ਕੈਦ ਹੋਈ ਹੈ ਬਾਕੀ ਕੰਮ ਸਾਰਾ ਠੰਡੇ ਬਸੇ ਚ ਪਿਆ ਸਾਡੀ ਵੀ ਪਾਜਪਾ ਤੋਂ ਇਹ ਮੰਗੇ ਕਿ ਜਿਹੜੇ 84 ਦੇ ਕਾਤਲ ਨੇ ਇਹਨਾਂ ਨੂੰ ਫਾਈਟ ਰੰਗੋ ਉਹ ਕਮਲਨਾਥ ਰਾਜਾ ਬਲਿੰਗ ਜਿਹੜਾ ਅੱਜ ਤੋਂ ਦਿਨੇ ਤੋਂ ਕਾਂਗਰਸ ਦਾ ਪ੍ਰਧਾਨ ਖੜਾ ਹੈ ਇੱਕ ਮੇਰੇ ਕੋਲ ਮੋਟੀ ਟੀ-ਸ਼ਰਟ ਉਹਨੇ ਪਾਈ ਹੋਈ ਹੈ ਉਹ ਕਹਿੰਦਾ ਇੰਦਰਾ ਗਾਂਧੀ ਮੇਰੀ ਮਾਂ ਹੈ ਉਹ ਕਰੋ ਨਾ ਟੀ-ਸ਼ਰਟ ਕਰੀ ਟੀ-ਸ਼ਰਟ ਉਹ ਟੀ-ਸ਼ਰਟ ਪਾਈ ਹੋਈ ਹੈ ਕੋਈ ਨਾ ਉਹ ਉਹ ਕਰਦੇ ਆ ਤੇ ਰਾਜਾ ਬਲਿੰਗ ਜਿਹੜਾ ਉਹ ਦੋ ਦਿਨੇ ਖੜਾ ਹੈ ਇਹ ਸਾਰੇ ਗਦਾਰ ਖੜੇ ਨੇ ਤੇ বিজেਪ ਨੂੰ ਸਹੀ ਤਾਂ ਕਿ ਜਿਹੜੇ ਕਾਤਲ ਨੇ ਚੋਰਾ ਸੀ ਉਹਨਾਂ ਨੂੰ ਸਜ਼ਾ ਮਿਲਵੇ ਤੇ ਬਾਕੀ ਜਿਹੜਾ ਕਾਂਗਰਸ ਦਾ ਜਿਹੜਾ ਲੋਕਾਂ ਨੂੰ ਸਰਹਰ ਉਪਾਈ ਕਰਨ ਕਰਾ ਚੀ। ਤੇ ਲੋ ਧੰਨਵਾਦ ਕਰਦੀ ਆ ਕਿ ਜਦੋਂ ਵੀ ਤੁਹਾਡੇ ਤੇ ਕੋਈ ਪੀੜਾ ਪਈ ਜਦੋਂ ਵੀ ਸਾਡਾ ਕੋਈ ਦੁੱਖ ਉਛਲਿਆ ਤੇ ਤੁਸੀਂ ਲੋਕਾਂ ਨੇ ਆ ਕੇ ਸਾਡੀ ਮਦਦ ਕੀਤੀ ਤੇ ਮੈਂ ਤੁਹਾਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੀ ਆ। ਤੁਹਾਡੇ ਆਏ ਸਿਰਫ ਤੇ ਸਿਰਫ ਤਿੰਨ ਮੁੱਦੇ ਹੈਗੇ ਨਾ ਅਸੀਂ ਹੋਰ ਕੋਈ ਚੀਜ਼ ਆਈ ਨਾ ਤੇ ਸਰਕਾਰਾਂ ਤੋਂ ਮੰਗਣ ਆਏ ਆ ਨਾ ਕੁਝ ਕਹਿਣ ਆਏ ਆ ਨਾ ਕੁਝ ਕਰਾਣ ਆਏ ਆ। ਸਭ ਤੋਂ ਪਹਿਲਾ ਤੇ ਵੱਡਾ ਮੁੱਦਾ ਜਿਹੜਾ ਸਾਡਾ ਹੈਗਾ ਸਾਡਾ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਕਿ 28 ਜੂਨ ਤੋਂ ਘੇਰਾਬੰਦੀ ਹੋ ਕੇ ਉਸ ਤੋਂ ਬਾਅਦ ਹਿੰਦੁਸਤਾਨ ਦੀਆਂ ਫੌਜਾਂ ਨੇ ਤੋਪਾਂ ਤੇ ਟੈਂਕਾਂ ਦੇ ਨਾਲ ਟੈਹਟੇਰੀ ਕੀਤਾ ਤੇ ਕਰਵਾਇਆ ਕਿ ਨੇ ਇੰਦਰਾ ਗਾਂਧੀ ਨੇ ਜੋ ਕਿ ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਸੀ ਉਸ ਟਾਈਮ ਔਰ ਫਿਰ ਉਸ ਤੋਂ ਸਭ ਤੋਂ ਵੱਡੀ ਸਾਜ਼ਿਸ਼ ਕੀ ਰਚੀ ਗਈ ਕਿ ਜਿਹੜਾ ਸ਼ਹੀਦੀ ਗੁਰਪੁਰਬ ਆ ਰਿਹਾ ਸੀ ਅਗਰ ਇੰਦਰਾ ਗਾਂਧੀ ਚਾਹਦੀ ਕਿ ਉਹਨੂੰ ਪਤਾ ਸੀ ਮੈਂ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਨੂੰ ਤੋਪਾ ਤੇ ਟੈਂਕ ਦੇ ਨਾਲ ਟੈਟੇਰੀ ਕਰਵਾਣਾ ਤੇ ਉਹ ਚਾਹਦੀ ਤੇ ਸੰਗਤ ਨੂੰ ਅੰਦਰ ਨਹੀਂ ਆਣ ਦਿੱਤਾ ਜਾਣਾ ਚਾਹੀਦਾ ਸੀਗਾ ਪਰ ਸੰਗਤ ਅੰਦਰ ਆਈ ਔਰ ਨਿਰਦੋਸ਼ ਸੰਗਤ ਹਾਠੇ ਸਾਡੇ ਇਥੇ ਹਜ਼ਾਰਾਂ ਗਿਣਤੀ ਵਿੱਚ ਸਿੰਘੜੀਆਂ ਪਚੰਗੀਆਂ ਦੀ ਸ਼ੀਧੀ ਹੋਈ ਔਰ ਇੱਥੇ ਹੀ ਬਸ ਨਹੀਂ ਇਸ ਪਵਿੱਤਰ ਧਰਤੀ ਦੇ ਉੱਪਰ ਆ ਜਿਹੜਾ ਪ੍ਰਕਰਮਾ ਸਾਹਿਬ ਆ ਇਹ ਲਾਸ਼ਾਂ ਦੇ ਨਾਲ ਪੜ ਗਿਆ ਆ ਜਿਹੜਾ ਸਰੋਵਰ ਸਾਹਿਬ ਆ ਜਿੱਥੇ ਅਸੀਂ ਇਸ਼ਨਾਨ ਕਰਕੇ ਆਪਣੀ ਤੰਦਰੁਸਤੀ ਦੀ ਕਾਮਨਾ ਕਰਦੇ ਆ ਉਹ ਖੂਨ ਦੇ ਨਾਲ ਪੜ ਗਿਆ ਤੇ ਸਾਡੀਆਂ ਇੱਥੇ ਧੀਆਂ ਪੈਣਾ ਦੀਆਂ ਫੌਜੀਆ ਨੇ ਇਸ਼ਤਾਂ ਵੀ ਲੁੱਟੀਆਂ ਫਿਰ ਉਸ ਤੋਂ ਬਾਅਦ ਇੱਥੇ ਹੀ ਖਤਮ ਨਹੀਂ ਹੋਇਆ ਜਦੋਂ ਉਹ ਕਾਤਲ ਇੰਦਰਾ ਗਾਂਧੀ ਦਾ ਜੇ ਕਿਸੇ ਨੇ ਤਹਿਆ ਕਰ ਲਿਆ ਕਿਸੇ ਅਣਖੀਲੇ ਮਾਂ ਦੇ ਪੁੱਤ ਨੇ ਕਿ ਮੈਂ ਦਰਬਾਰ ਸਾਹਿਬ ਦਾ ਬਦਲਾ ਲੈਣਾ ਅਕਾਲ ਤਖਤ ਸਾਹਿਬ ਦਾ ਬਦਲਾ ਦੇਣ ਲੈਣਾ ਸਰਦਾਰ ਸੁਤਵੰਤ ਸੁਤਵੰਤ ਸਿੰਘ ਬਿਆਨ ਸਿੰਘ ਜੀ ਤੇ ਉਹਨਾਂ ਦੀ ਤਸ਼ਹੀਦੀ ਤੈਅ ਸੀ ਉਹਨਾਂ ਨੂੰ ਤੇ ਸ਼ਹੀਦ ਕਰਨਾ ਹੀ ਕਰਨਾ ਸੀ ਫਾਂਸੀ ਤੇ ਟੰਗਣਾ ਹੀ ਟੰਗਣਾ ਸੀ ਪਰ ਜਦੋਂ ਰਾਜੀਵ ਗਾਂਧੀ ਨੇ ਕਸਮ ਚੁੱਕੀ ਪ੍ਰਧਾਨ ਮੰਤਰੀ ਬਣੇ ਆਪਣੀ ਕੋਠੀ ਦੇ ਵਿੱਚ ਉਹਨਾਂ ਨੇ ਇੱਕ ਮੀਟਿੰਗ ਬੁਲਾਈ ਹਰ ਇੱਕ ਜ਼ਿਲ੍ਹੇ ਦੇ ਹਰ ਇੱਕ ਸੂਬੇ ਦਾ ਮੁੱਖ ਮੰਤਰੀ ਬੁਲਾਇਆ ਗਿਆ ਆਪਣੇ ਦਿੱਲੀ ਦੇ ਲੀਡਰ ਬੁਲਾਏ ਗਏ ਔਰ ਉਹਨਾਂ ਨੂੰ ਇਹ ਕਿਹਾ ਗਿਆ ਸਿੱਖਾਂ ਦੀਆਂ ਸਭ ਤੋਂ ਪਹਿਲੇ ਵੋਟਰ ਵੋਟਰ ਸੂਚੀਆਂ ਉਹਨਾਂ ਨੂੰ ਮਹਈਆ ਕਰਵਾਈਆਂ ਗਈਆਂ ਕਿ ਕਿਹੜੀ ਗਲੀ ਦੇ ਵਿੱਚ ਕਿੰਨੇ ਸਿੱਖ ਰਹਿੰਦੇ ਹਨ ਦੋਸਤੋ ਬਾਅਦ ਉਹਨਾਂ ਨੇ ਕਿਹਾ ਜਿਤਨੇ ਜੇਤੇ ਇਲਾਕੇ ਵਿੱਚ ਸਭ ਤੋਂ ਜ਼ਿਆਦਾ ਕਤਲੇਆਮ ਹੋਏਗਾ ਧੀਆਂ ਪੇਣਾ ਦੀਆਂ ਇਹ ਤਾਂ ਲੁੱਟੀਆਂ ਜਾਣਗੀਆਂ ਜਿਨ੍ਹਾਂ ਦੀ ਜਾਇਦਾਦ ਪ੍ਰਾਪਰਟੀਆਂ ਤਬਾਹ ਤੇ ਸਨਾਤ ਕਰ ਦਿੱਤੀਆਂ ਜਾਣਗੀਆਂ ਉਹਨਾਂ ਨੂੰ ਉਹਨੀਆਂ ਹੀ ਵੱਡੀਆਂ ਵਜ਼ੀਰੀਆਂ ਦਿੱਤੀਆਂ ਜਾਣਗੀਆਂ ਔਰ ਇਹ ਹੋਇਆ ਵੀ ਸਾਰੇ ਪ੍ਰੈਸ ਵਾਲੇ ਵੀਰਾਂ ਨੂੰ ਪਤਾ ਪੰਜਾਬੀਆਂ ਨੂੰ ਪਤਾ ਹੈ ਸਭ ਹੋਇਆ ਜਿਨ੍ਹਾਂ ਦੇ ਇਲਾਕਿਆਂ ਵਿੱਚ ਸਭ ਤੋਂ ਜ਼ਿਆਦਾ ਗੁੰਡਾਗਰਦੀ ਹੋਈ ਸਭ ਤੋਂ ਜ਼ਿਆਦਾ ਕਤਲੇਆਮ ਹੋਏ 10000 ਸਿੱਖਾਂ ਦਾ ਦਨ ਦਿਨ ਦਿਨ ਰਾਤਾਂ ਲਾ ਕੇ ਕਤਲੇਆਮ ਕਰ ਦਿੱਤਾ ਗਿਆ ਕੀ ਖਸੂਰ ਸੀ ਸਾਡੇ ਉਹਨਾਂ ਲੋਕਾਂ ਦਾ ਜਿਨ੍ਹਾਂ ਨੂੰ ਘਰਾਂ ਵਿੱਚੋਂ ਬੈਠਿਆਂ ਕੱਢ ਕੱਢ ਕੇ ਕੋਹ ਕੋਹ ਕੇ ਮਾਰਿਆ ਗਿਆ ਜਿੰਦਿਆਂ ਨੂੰ ਜਲਾਇਆ ਗਿਆ ਅੱਜ ਮੈਂ ਇਹਨਾਂ ਪੰਜਾਬੀਆਂ ਦੇ ਕੋਲ ਆਈਆਂ ਝੋਲੀ ਅੜਦੀਆਂ ਪੰਜਾਬੀਆਂ ਕੋਲ ਕੋਈ ਧਰਮ ਨਹੀਂ ਸਾਰਾ ਧਰਮ ਇੱਕ ਬਰਾਬਰ ਆ ਸਾਰੇ ਰੱਬ ਦੇ ਬੰਦੇ ਨੇ ਹਿੰਦੂ ਸਿੱਖ ਅਸਾਈ ਮੁਸਲਮਾਨ ਸਾਰੇ ਸਾਡੇ ਭਰਾ ਹੈਗੇ ਨੇ ਜਿੰਨੇ ਪੰਜਾਬੀ ਹੈਗੇ ਨੇ ਮੈਂ ਉਹਨਾਂ ਪੰਜਾਬੀਆਂ ਨੂੰ ਵਸਤਾ ਪਾਣ ਆਈਆਂ ਉਹ 84 ਦਾ ਉਹ ਸਾਡੇ जखਮ ਲੈ ਆ ਸਾਡੇ जखम ਰਸਰੇ ਆ ਖਾਸ ਕਰਕੇ ਕਿਉਂ ਰਸਰੇ ਆ ਕਿ 1 ਜੂਨ ਹਮਲਾ ਹੁੰਦਾ ਦਰਬਾਰ ਸਾਹਿਬ ਤੇ ਤੇ 1 ਜੂਨ ਵਾਲੇ ਦਿਨ ਹੀ ਚੋਣ ਕਮਿਸ਼ਨ ਨੇ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਨੇ ਵੋਟਾਂ ਦਾ ਦਿਨ ਰੱਖ ਲਿਆ ਔਰ ਉਹਨਾਂ ਸਾਡੇ ਕਾਤਲਾਂ ਨੂੰ ਇਹ ਮੌਕਾ ਮਿਲਿਆ ਕਿ ਅੱਜ ਤੁਹਾਨੂੰ ਸ਼ਾਇਦ ਫਿਰ ਵੋਟਾਂ ਪੈਣਗੀਆਂ ਇਸ ਕਰਕੇ ਅਸੀਂ ਘਰ ਘਰ ਜਾ ਕੇ ਅਪੀਲ ਕਰ ਰਹੇ ਆਂ ਉਹ ਪੰਜਾਬੀਓ ਤੁਹਾਨੂੰ ਵਸਤਾ ਰੱਬ ਦਾ ਜਦੋਂ 1 ਜੂਨ ਆਵੇ ਵੋਟਾਂ ਪਾਣ ਤੋਂ ਪਹਿਲੇ ਸੋਚਿਓ ਕਿਵੇਂ ਅਕਾਲ ਤਖਤ ਸਾਹਿਬ ਟਾਟੇਰੀ ਹੋ ਗਈ ਸੀ ਕਿਵੇਂ ਦਰਬਾਰ ਸਾਹਿਬ ਟਾਟੇਰੀ ਹੋ ਗਈ ਸੀ ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੋਲੀ ਲੱਗੀ ਸੀ ਕਿਵੇਂ ਸਿੰਘ ਸਿੰਘਣੀਆਂ ਪਚੰਗੀਆਂ ਦੀਆਂ ਲਾਸ਼ਾਂ ਪੀਆਂ ਸਨ ਇੱਥੇ ਦੇ ਉਸ ਤੋਂ ਬਾਅਦ 1984 ਨਵੰਬਰ ਵੀ ਯਾਦ ਕਰਿਓ ਜਦੋਂ 3 ਦਿਨ ਤੇ 3 ਰਾਤਾਂ ਲਾ ਕੇ ਬੇਕਸੂਰ ਸਿੱਖਾਂ ਨੂੰ ਘਰਾਂ ਵਿੱਚੋਂ ਕੱਢ-ਕੱਢ ਕੇ ਪੰਜਾਬੀਆਂ ਨੂੰ ਜਿਹਦੇ ਕ ਹੱਥ ਵਿੱਚ ਕੜਾ ਪਿਆ ਸੀ ਜਿਹਦੇ ਸਿਰ ਤੇ ਪੱਗ ਬੰਨੀ ਸੀ ਜਿਹੜਾ ਕੋਈ ਟਰੱਕ ਡਰਾਈਵਰ ਪੰਜਾਬ ਤੋਂ ਗਿਆ ਸੀ ਕਿਸੇ ਨੂੰ ਜਿੰਦਾ ਨਹੀਂ ਛੱਡਿਆ ਗਿਆ ਸੋ ਇਸ ਕਰਕੇ ਸਾਰੇ ਪੰਜਾਬੀਆਂ ਨੂੰ ਝੋਲੀ ਅੱਡ ਕੇ ਅਪੀਲ ਕਰਦੀਆਂ ਔਰ ਮੇਰੇ ਵੀਰੋ 부ਜੁਰਗੋ માતાઓ ਪਹਿਣੋ ਬੱਚਿਓ ਸਾਰਿਆਂ ਨੂੰ ਸਾਡਿਆਂ ਜਖਮਾਂ ਦਾ ਵਾਸਤਾ ਸਾਡਿਆਂ ਉਹਨਾਂ ਦੁੱਖਾਂ ਦਾ ਵਾਸਤਾ ਜਿਹੜੇ 40 ਸਾਲ ਤੋਂ ਅਸੀਂ ਆਪਣੇ ਸਰੀਰਾਂ ਤੇ ਲੈ ਕੇ ਤੁਰ ਰਹੇ ਆ ਤੁਹਾਨੂੰ ਵਾਸਤਾ ਹੈ ਉਹਨਾਂ ਦਾ ਉਹਨਾਂ ਤੇ ਮਰਮ ਲਗਾਓ ਆ ਪਹਿਲੀ ਜੂਨ ਨੂੰ ਇਹਨਾਂ ਕਾਂਗਰਸੀਆਂ ਦਾ ਬਾਈਕਾਟ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਪੰਜਾਬ ਵਿੱਚੋਂ ਬਿਲਕੁਲ ਬਾਈਕਾਟ ਕਰਕੇ ਇਹਨਾਂ ਨੂੰ ਬਾਹਰ ਭਜਾਓ ਇੱਕ ਦੂਜੀ ਗੱਲ ਮੈਂ ਰਾਜਾ ਵੜੰਗਦੀ ਵੀ ਕਰਨਾ ਚਾਹੁੰਦੀ ਆ ਜਿਹੜਾ ਕਹਿੰਦਾ ਇੰਦਰਾ ਗਾਂਧੀ ਮੇਰੀ ਮਾਂ ਵੇ ਤੇ ਰਾਜੀਵ ਗਾਂਧੀ ਮੇਰਾ ਭਰਾ ਵੇ ਜੇ ਇੰਦਰਾ ਗਾਂਧੀ ਤੇਰੀ ਮਾਂ ਹੈਗੀ ਆ ਕਤਲ ਰਾਜੀਵ ਗਾਂਦਲ ਗਾਂਧੀ ਕਤਲ ਤੇਰਾ ਭਰਾ ਆਏਗਾ ਤੇ ਤੂੰ ਕਿਵੇਂ ਪੰਜਾਬ ਦੇ ਵਿੱਚ ਪੰਜਾਬੀਆਂ ਤੋਂ ਵੋਟਾਂ ਲੈ ਲੇਂਗਾ ਓ ਲੁਧਿਆਣਾ ਵਾਲਿਓ ਉਹ ਤੁਹਾਨੂੰ ਵਾਸਤਾ ਰੱਬ ਦਾ ਇਹਦੀ ਜ਼ਮਾਨਤ ਜਬਤ ਕਰਵਾਇਓ ਤਾਂ ਕਿ ਇਹਦਾ ਹੰਕਾਰ ਟੁੱਟੇ ਹੰਕਾਰਿਆਂ ਦੇ ਹੰਕਾਰ ਟੁੱਟਣ ਤੇ ਸਾਡੇ ਜ਼ਖਮਾਂ ਤੇ ਮਰਮ ਲਗੇ ਮੈਂ ਸਾਰਿਆਂ ਨੂੰ ਵਾਸਤਾ ਪਾਨੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ